ਮਲੇਸ਼ੀਆ ਕੰਮ ਕਰਨ ਆਉਣਾ ਸਹੀ ਹੈ ਜਾਂ ਗਲਤ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਵਰਿੰਦਰ। ਅੱਜ ਤੁਹਾਨੂੰ ਦੱਸਾਂਗੇ ਮਲੇਸ਼ੀਆ ਵਿੱਚ ਆਪਾਂ ਨੂੰ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ, ਜੇ ਆਉਣਾ ਤਾਂ ਕਿੱਦਾਂ ਆਉਣਾ ਚਾਹੀਦਾ। ਸਭ ਤੋਂ ਪਹਿਲੀ ਗੱਲ ਆਪਾਂ ਤੁਹਾਨੂੰ ਦੱਸਾਂਗੇ, ਮਲੇਸ਼ੀਆ ਵਿੱਚ ਆਉਣ ਦੇ ਜਿਹੜੇ ਆ ਉਹ ਤਕਰੀਬਨ ਤਕਰੀਬਨ ਤਿੰਨ ਰਸਤੇ ਆ। ਇੱਕ ਤਾਂ ਰਸਤਾ ਹੈਗਾ ਜਿਹੜਾ ਕਾਲਿੰਗ ਦਾ, ਕਿ ਇੱਧਰੋਂ ਆਪਾਂ ਨੂੰ ਕੋਈ ਕਾਲਿੰਗ ਤੇ ਬੁਲਾਉਂਦਾ, ਇੱਥੇ ਆ ਕੇ ਆਪਣਾ ਵੀਜ਼ਾ ਵਗੈਰਾ ਸਭ ਲੱਗ ਜਾਂਦਾ, ਜੋ ਕਿ ਜੈਨੂਅਨ ਤਰੀਕਾ, ਸਭ ਤੋਂ ਵਧੀਆ ਤਰੀਕਾ ਉਹ ਵਾਲਾ। ਤਾਂ ਉਹਦੇ ਲਈ ਆਪਾਂ ਨੂੰ ਇੱਥੇ ਕੋਈ ਨਾ ਕੋਈ ਚਾਹੀਦਾ, ਕੋਈ ਕੰਪਨੀ ਚਾਹੀਦੀ ਆ ਜਾਂ ਕਿਸੇ ਆਪਣਾ ਇੰਡੀਆ 'ਚ ਕੋਈ ਵਧੀਆ ਕੰਪਨੀ ਚਾਹੀਦੀ ਜਿਹੜੀ ਆਪਾਂ ਨੂੰ ਵੀਜ਼ਾ ਕਢਵਾ ਦੇਵੇ, ਉੱਧਰੋਂ ਕਾਲਿੰਗ 'ਤੇ ਬੁਲਾ ਲਓ। ਉਹਦੇ ਨਾਲ ਕੀ ਆਪਾਂ ਨੂੰ ਇੱਥੇ ਕੋਈ ਵੀ ਪਰੇਸ਼ਾਨੀ ਨਹੀਂ ਆਉਂਦੀ। ਅਤੇ ਕੁਛ ਕੁ ਲੋਕ ਜਿਹੜੇ ਆਉਂਦੇ ਆ ਇੱਥੇ ਅਨਲੀਗਲ ਤਰੀਕੇ ਨਾਲ ਆਉਂਦੇ, ਜਿੱਦਾਂ ਕਿ ਮਲੇਸ਼ੀਆ ਸਿੱਧੀ ਐਂਟਰੀ ਕਰ ਲਈ, ਟੂਰਿਸਟ ਵੀਜ਼ਾ ਲੈ ਲਿਆ, ਐਂਟਰ ਹੋਏ, ਬਾਅਦ 'ਚੋਂ ਓਵਰਸਟੇ ਹੋ ਕੇ ਵਾਪਸ ਨਹੀਂ ਗਏ। ਉਹ ਤਰੀਕਾ ਤਕਰੀਬਨ ਤਕਰੀਬਨ ਗਲਤ ਆ। ਇੱਕ ਹੈਗਾ ਰਸਤਾ ਜਿਹੜਾ ਥਾਈਲੈਂਡ ਵਾਇਆ, ਬੰਦੇ ਉੱਥੋਂ ਆਉਂਦੇ ਆ, ਥਾਈਲੈਂਡ ਉਤਰਦੇ ਆ, ਥਾਈਲੈਂਡ ਤੋਂ ਜਾ ਕੇ ਇੱਕ ਡੋਂਕੀ ਟਾਈਪ ਡੋਂਕੀ ਟਾਈਪ ਇੱਧਰ ਆਉਂਦੇ, ਕਿੱਦਾਂ ਕਿ ਇੱਕ ਨਹਿਰ ਵਗੈਰਾ ਹੁੰਦੀ, ਉਹ ਟੱਪ ਕੇ ਮਲੇਸ਼ੀਆ 'ਚ ਐਂਟਰ ਹੋ ਜਾਂਦੇ ਆ। ਤਾਂ ਇੱਕ ਜਿਹੜੀ ਹੈਗਾ ਵੀ ਕੋਈ ਕੀ ਆ ਜਿਹੜੀ ਆ ਬਾਰਡਰ ਕ੍ਰੋਸ ਕਰਦੇ ਆ ਮਲੇ ਥਾਈਲੈਂਡ ਤੋਂ ਮਲੇਸ਼ੀਆ, ਉਹ ਕਿ ਇੱਕ ਟ੍ਰੇਨ ਹੁੰਦੀ ਆ, ਥੋੜ੍ਹੇ ਕੁ ਟਾਈਮ ਦਾ ਵੀਜ਼ਾ ਮਿਲ ਜਾਂਦਾ ਉਹਦੇ ਲਈ ਕਿ ਮਲੇਸ਼ੀਆ ਤੁਸੀਂ ਘੁੰਮਣ ਜਾ ਸਕਦੇ ਆ। ਮਲੇਸ਼ੀਆ ਸਿੰਗਾਪੁਰ ਵਾਇਆ ਜਿਹੜਾ ਪੈਂਦਾ ਥਾਈਲੈਂਡ ਦੇ ਵਿੱਚ ਤੁਸੀਂ ਆ ਕੇ, ਇੱਕ ਵਾਲਾ ਉਹ ਹੈਗਾ। ਉਹ ਦੋਨਾਂ ਤਰੀਕਿਆਂ ਦੇ ਵਿੱਚ ਬੰਦਾ ਇੱਥੇ ਓਵਰਸਟੇ ਹੋ ਜਾਂਦਾ ਵਾ। ਉਸ ਤੋਂ ਬਾਅਦ ਕਾਫੀ ਤਕਲੀਫਾਂ ਆਉਂਦੀਆਂ, ਤੁਹਾਨੂੰ ਪਤਾ ਫਿਰ ਆਪਾਂ ਕਿਸੇ ਦੀ ਕੰਟਰੀ ਜਾ ਕੇ ਅਨਲੀਗਲ ਹੋਵਾਂਗੇ, ਓਵਰਸਟੇ ਹੋਵਾਂਗੇ ਤਾਂ ਕਾਫੀ ਔਖਾ ਹੋ ਜਾਂਦਾ। ਕਈ ਜਗ੍ਹਾ 'ਤੇ ਜਿਹੜੀ ਪੁਲਿਸ ਆ ਉਹ ਚੈਕਿੰਗ ਵਗੈਰਾ ਕਰਦੀ ਆ, ਫਿਰ ਤਕਰੀਬਨ ਮੋਸਟਲੀ ਔਖਾ ਹੀ ਹੋ ਜਾਂਦਾ ਆਪਾਂ ਨੂੰ ਕੰਮ ਕਰਨਾ। ਹਾਂ, ਬਟ ਕਈ ਜਗ੍ਹਾ 'ਤੇ ਜਿੱਦਾਂ ਕਿ ਕੰਮ ਹੁੰਦੇ ਵਧੀਆ ਹੁੰਦੇ ਆ, ਜਿੱਦਾਂ ਕਿ ਆਪਾਂ ਕਿਤੇ ਕੰਮ ਕਰਦੇ ਉੱਥੇ ਰਹਿਣਾ ਹੋਵੇ, ਵਧੀਆ ਹੋ ਜਾਂਦਾ ਕੰਮ, ਤਾਂ ਆਉਣ ਜਾਣ ਦੀ ਕੋਈ ਟੈਨਸ਼ਨ ਨਹੀਂ ਹੁੰਦੀ ਕਿ ਕੋਈ ਪੁਲਿਸ ਵਗੈਰਾ ਦਾ ਕੋਈ ਚੱਕਰ ਨਹੀਂ ਹੁੰਦਾ ਇੱਦਾਂ ਦਾ ਕਰਕੇ। ਪਰ ਆਪਾਂ ਨੂੰ ਆਉਣਾ ਜਿਹੜਾ ਉਹ ਕਾਲਿੰਗ 'ਤੇ ਚਾਹੀਦਾ, ਥੋੜ੍ਹੇ ਜਿਹੇ ਪੈਸੇ ਵੱਧ ਜ਼ਰੂਰ ਲੱਗਦੇ ਆ, ਪਰ ਜਿਹੜਾ ਸਹੀ ਵੇ ਆ ਉਹ ਹੀ ਆ। ਉਹਦਾ ਵੀ ਰੀਜ਼ਨ ਹੈਗਾ ਆ ਵੀ ਬੰਦਾ ਕਾਲਿੰਗ 'ਤੇ ਕਿਉਂ ਨਹੀਂ ਆਉਂਦਾ, ਕਿਉਂਕਿ ਜਿਹੜੇ ਇੱਥੋਂ ਦੇ ਏਜੰਟ ਆ ਉਹ ਯਕੀਨ ਦੇ ਲਾਇਕ ਨਹੀਂ ਹੈਗੇ। ਕੁਝ ਕੁ ਏਜੰਟ ਜਿਹੜੇ ਕਾਲਿੰਗ ਦਾ ਵੀਜ਼ਾ ਕਢਵਾ ਦਿੰਦੇ ਆ, ਉਸ ਤੋਂ ਬਾਅਦ ਅਗਾਂਹ ਵਾਲਾ ਜਿਹੜਾ ਪ੍ਰੋਸੈਸ ਆ ਤੁਹਾਡਾ, ਅਗਾਂਹ ਵੀਜ਼ਾ ਲਵਾਉਣ ਦੇ ਪੈਸੇ ਤੁਹਾਡੇ ਤੋਂ ਅਲੱਗ ਤੋਂ ਲੈਂਦੇ, ਲੱਖ ਡੇਢ ਲੱਖ ਪਹਿਲਾਂ ਲੈਂਦੇ ਆ, ਉਸ ਤੋਂ ਬਾਅਦ ਫਿਰ ਤੁਹਾਡੇ ਤੋਂ ਪੈਸੇ ਲੈਂਦੇ। ਇੱਦਾਂ ਕਰਕੇ ਨਾ ਯਕੀਨ ਨਹੀਂ ਹੁੰਦਾ ਕਿਸੇ ਦਾ, ਤਾਂ ਕਰਕੇ ਕੋਈ ਜਿਹੜਾ ਕਾਲਿੰਗ ਦੇ ਵੀਜ਼ੇ 'ਤੇ ਨਹੀਂ ਆਉਂਦਾ। ਇਸੇ ਕਰਕੇ ਵੀ ਲੋਕੀ ਵਿਜ਼ਿਟਰ ਜ਼ਿਆਦਾ ਆਉਂਦੇ ਜਾਂ ਥਾਈਲੈਂਡ ਵਾਇਆ ਆਉਂਦੇ ਆ। ਵੈਸੇ ਜੇ ਮਤਲਬ ਆਉਣਾ ਵੀ ਆ ਕੰਮ ਕਰਨ ਵਾਸਤੇ ਤਾਂ ਆਪਾਂ ਨੂੰ ਜਿਹੜਾ ਵਿਜ਼ਿਟਰ ਆਉਣਾ ਚਾਹੀਦਾ, ਥਾਈਲੈਂਡ ਵਾਇਆ ਨਹੀਂ ਆਉਣਾ ਚਾਹੀਦਾ, ਕਿਉਂਕਿ ਕੱਲ੍ਹ ਨੂੰ ਕਿਤੇ ਆਪਾਂ ਨੂੰ ਪੁਲਿਸ ਵੇਖਦੀ ਹੈ ਜਾਂ ਕੁਛ ਵੀ ਹੈਗਾ, ਥਾਈਲੈਂਡ ਵਾਇਆ ਉਹ ਬਹੁਤ ਹੀ ਗਲਤ ਆ। ਉਹਦੇ 'ਚ ਆਪਾਂ ਨੂੰ ਰਸਤੇ 'ਚ ਕੋਈ ਪਰੇਸ਼ਾਨੀ ਹੋਈ। ਇਸ ਟੋਪਿਕ 'ਤੇ ਆਪਾਂ ਜਿਹੜੀ ਵੀਡੀਓ ਆਪਾਂ ਬਣਾਵਾਂਗੇ ਅਲੱਗ ਤੋਂ, ਕਿ ਜਦੋਂ ਆਪਾਂ ਥਾਈਲੈਂਡ ਤੋਂ ਮਲੇਸ਼ੀਆ ਐਂਟਰ ਹੁੰਦੇ ਹਾਂ ਤਾਂ ਕੀ ਹੁੰਦਾ, ਤਾਂ ਜਦੋਂ ਆਪਾਂ ਸਿੱਧਾ ਵਿਜ਼ਿਟਰ ਐਂਟਰ ਹੁੰਦੇ ਮਲੇਸ਼ੀਆ ਵਿੱਚ ਤਾਂ ਕੀ ਹੁੰਦਾ, ਸਭ ਕੁਝ ਤੁਹਾਨੂੰ ਪ੍ਰੋਪਰਲੀ ਦੱਸਾਂਗੇ। ਕੁਛ ਕੁ ਲੋਕ ਹੈਗੇ ਜਿਹੜੇ ਜਿਨ੍ਹਾਂ ਨਾਲ ਹੋਇਆ, ਗਲਤ ਹੋਇਆ, ਸਹੀ ਹੋਇਆ, ਸਾਰਾ ਕੁਝ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਸੋ ਇਹ ਸੀਗੀ ਆਪਣੀ ਪਹਿਲੀ ਵੀਡੀਓ, ਆਪਾਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਆ।
ਇਨਫੋਰਮੇਸ਼ਨ ਦੇਣ ਬਾਰੇ। ਜੇ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਬਣੀ। ਅੱਗੇ ਦੱਸੋ ਕਿ ਤੁਹਾਨੂੰ ਕੋਈ ਵੀ ਸਵਾਲ ਹੋਇਆ ਤੁਹਾਡੇ ਮਾਈਂਡ ਦੇ ਵਿੱਚ ਤਾਂ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ, ਕਮੈਂਟ ਡਰੋਪ ਕਰਿਓ। ਇਸ ਤੋਂ ਅੱਗੇ ਆਪਾਂ ਉਸ ਵਿਸ਼ੇ ਬਾਰੇ ਜਿਹੜੀ ਵੀਡੀਓ ਬਣਾਵਾਂਗੇ। Thank you, ਧੰਨਵਾਦ, ਬਾਏ ਬਾਏ।